ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਵਹਿੜਾਂ ਦਿਖਾਉਣੀਆਂ ਗਾ ਤੇ ਵਹਿੜਾਂ ਤਿੰਨ ਸੀਗੀਆਂ, ਮੈਂ ਥੋੜਾ ਲੇਟ ਹੋ ਗਿਆ ਵੀਰੇ, ਤੇ ਇੱਕ ਵਹਿੜ ਬਾਈ ਦੀ ਵਿਕ ਗਈ ਹੈਗੀ ਆਉਂਦੇ ਨੂੰ ਮੇਰੇ, ਠੀਕ ਹੈ ਜੀ। ਤੇ ਦੋ ਜਰਸੀਆਂ ਆਈਆਂ ਵਧੀਆ, ਤੇ ਗੱਲਬਾਤ ਕਰਾਵਾਂਗੇ ਇਹ ਕਦੋਂ ਸੂਈ ਹੈ, ਇਹ ਵੀ ਸੂਈ ਵੀ ਆ, ਤੇ ਬਾਈ ਜੀ ਨਾਲ ਗੱਲਬਾਤ ਕਰਾਵਾਂਗੇ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਪੁੱਛਦੇ ਆ, ਗੱਲਬਾਤ ਕਰਾਉਣੇ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਜੰਗ ਠੀਕ ਠਾਕ ਹੋ?
ਪੂਰੇ ਵਧੀਆ ਬਾਈ।
ਤੇ ਵੀਰੇ ਨੰਬਰ, ਨਾਮ, ਐਡਰੈਸ ਬੋਲੀ ਜਾਂਗਾ।
ਨੰਬਰ, ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਓਕੇ। ਓਕੇ ਵੀਰੇ, ਤੇ ਨੰਬਰ ਆਪਣਾ?
8727809154।
ਓਕੇ ਜੀ, ਤੇ ਅੱਜ ਆਪਾਂ ਦੋ ਨਗ ਦਿਖਾਉਣੇ ਆ?
ਹਾਂ, ਦੋ ਆ, ਇੱਕ ਆ ਬੈਗ ਤੇਰੇ ਸਾਹਮਣੇ।
ਅੱਛਾ, ਇੱਕ ਤਿੰਨ ਨਗਾਂ ਦੀ ਵੀਡੀਓ ਕਰਨੀ ਸੀ।
ਹਾਂ, ਤਿੰਨਾਂ ਦੀ ਕਰਨੀ ਆ।
ਤੇ ਆਪਾਂ ਥੋੜਾ ਜਿਹਾ ਫਿਰ ਲੇਟ ਹੋ ਗਏ ਨਾ, ਉਹਦਾ ਕਰਕੇ ਕੋਈ ਗੱਲ ਨਹੀਂ, ਚੱਲ ਜਿਹੜੀ ਨੇ ਵਿਕਣਾ ਉਹਨੇ ਤਾਂ ਵਿਕ ਹੀ ਜਾਣਾ।
ਹਾਂ, ਲੇਟ ਹੋ ਗਏ, ਵੇਖ ਹੀ ਜਾਣਾ ਬਸ।
ਤੇ ਜੰਗ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ ਹਨਾ, ਤੇ ਕੀ ਡਿਟੇਲ ਆ ਬਾਈ ਇਹਦੀ, ਕਦੋਂ ਸੂਈ ਆ, ਕਿੰਨਾ ਬੌਲਾ?
ਹਾਂ, ਇਹ ਕੱਲ ਸੂਈ ਆ ਵੀਰੇ, ਖਾਲੀ ਆਪਾਂ ਕਰੀ ਨਹੀਂ।
ਓਕੇ,
3 ਕਿਲੋ ਮੈਂ ਕੱਲ ਕਢਾਈ, ਅੱਜ 4 ਕਿਲੋ ਕੱਢਿਆ ਸੁਬਾਹ ਵਾਲੇ।
ਹਾਂ ਠੀਕ ਆ ਵੀਰੇ,
ਐ ਹੁਣ ਖਾਲੀ ਕਰਦੇ ਤੈਨੂੰ ਵੀ ਪਤਾ ਹੈ ਨਾ।
ਠੀਕ ਆ। ਆ 4 ਕਿਲੋ ਕੱਢਤਾ, 3 ਕਿਲੋ ਕੱਲ ਕੱਢ।
ਕੱਢਤਾ, ਹਾਂ, ਪੰਜ ਹੀ ਹੋਊਗਾ ਸਣੇ ਬੱਸੀ ਦਾ।
ਵੱਛੀ ਆ ਇਹਦੇ ਮਗਰ ਵੀ, ਤੇ ਜੇਰ ਜੱਪੜ ਆ ਨਾ ਸਭ।
ਆ ਬੱਸੀ ਆ, ਜਮਾ ਗਾਰੰਟੀ ਆਪਣੀ ਜੀ ਇਹਦੀ।
ਓਕੇ, ਤੇ ਥੋੜਾ ਜਿਹਾ ਜਰਸੀ ਨਾਲ ਕ੍ਰਾਸ ਆ ਗਿਆ ਹਨਾ।
ਕ੍ਰੋਸ ਆ, ਹਾਂ।
ਓਕੇ, ਖੋਲ ਲੈਣ, ਤੋੜ ਕੇ ਦਿਖਾ ਦੀ, ਥਣ ਕਰੋ ਹਨਾ ਚੈੱਕ।
ਉਹ ਨੀ ਕੋਈ ਆਇਆ ਨਹੀਂ, ਕੋਈ ਗਰਮ ਨਹੀਂ ਗੁਰਮ ਨਹੀਂ ਕੁਛ ਨਹੀਂ ਗੀ।
ਆਹ ਦੇਖੋ ਜੀ, ਥਣ ਕਰੋ, ਚਾਰੇ ਥਣ ਨਿਕੜਵੇਂ, ਲੈ ਮਾਰ ਹੀ ਦੇ ਇੱਕ ਧਾਰ ਜੀ।
ਜਿਵੇਂ ਮਰਜ਼ੀ ਲੈ ਕਰੀ ਚੱਲ, ਜਿਵੇਂ ਮਰਜ਼ੀ ਉਹ ਕਰੀ ਜਾ, ਗਰਮ ਨਹੀਂ ਗੀ। ਊਂ ਠੰਡੀ, ਊਂ ਡਰਦੀ ਆ ਥੋੜਾ ਜਿਹਾ, ਬੰਦੇ ਉੱਪਰੇ ਤੋਂ ਡਰਦੀ ਆ।
ਠੀਕ ਆ ਜੀ, ਆਹ ਦੇਖੋ ਜੀ, ਕਿਆ ਬਸ ਜਾਂਗਾ, ਆਪਾਂ ਬਾਹਲਾ ਨੀ ਡੋਲਣਾ, ਫਿਰ ਕਮੈਂਟ ਆਉਣ ਲੱਗ ਜਾਂਦੇ ਆ।
ਇਹ ਲੈ ਲੈ,
ਆਹ ਦੇਖੋ ਜੀ, ਕਿਆ ਬਾਤ ਆ, ਧਾਰਾਂ ਤਾਂ ਨਿਬੜਦੀਆਂ ਹਨਾ।
ਊਂ ਨਹੀਂ ਕੋਈ ਚੱਕਰ।
ਓਕੇ, ਖੋਲ ਲੈਣ, ਤੋੜ ਕੇ ਦਿਖਾ ਦਈਏ। ਤੇ ਬਾਕੀ ਤਾਂ ਵੱਛੀ ਬਹੁਤ ਪਿਆਰੀ ਆ ਹਨਾ ਮਗਰ।
ਬੱਸੀ ਬੱਸੀ ਦੇਖ ਤੂੰ ਕਿੰਨੀ ਚੰਗੀ ਬੱਸੀ, ਬੱਸੀ ਬੜੀ ਚੰਗੀ ਆ।
ਓਕੇ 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 ਵੀਰੇ, ਤੇ ਬਾਕੀ ਦਾ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਕਿਉਂਕਿ ਨਿੱਤ ਪਸ਼ੂ ਵੱਧ ਗਿਣਤੀ ਚ ਆ ਕੇ ਵਿਕਦੇ ਰਹਿੰਦੇ ਆ ਹਨਾ ਜੰਗ।
ਮੁੱਲ ਜਾਇਜ਼। ਹਾਂ, ਹੁਣ ਮੇਰੇ ਆਪਣਾ ਵੀਡੀਓ ਤੇ ਵੀਡੀਓ ਤਿੰਨ ਤਿੰਨ ਹੋ ਗਏ ਵਿਕਦਿਆਂ ਨੂੰ।
ਓਕੇ ਓਕੇ ਵੀਰੇ, ਪਸ਼ੂ ਵਿਕਣਾ ਚਾਹੀਦਾ, ਵੀਡੀਓ ਤੇ ਵਿਕੇ ਭਾਵੇਂ ਊਂ ਵਿਕੇ ਹਨਾ, ਕਿਵੇਂ ਵਿਕੇ ਤੈਨੂੰ।
ਕਿਵੇਂ ਵਿਕੇ? ਹਾਂ,
ਇੱਕ ਬਾਈ ਨਾ ਥੋੜਾ ਬਾਹਲਾ ਨਹੀਂ ਉੱਤੇ ਪੱਥਰ ਧਰਦਾ ਹਨਾ, ਉਹਨੇ ਕਿ ਥੋੜੇ ਪੈਸੇ ਲੈ ਕੇ।
ਨਾ ਨਾ ਨਾ, ਆਪਾਂ ਨੀ ਉਹ ਕੰਮ ਕਰਨਾ ਯਾਰ।
ਓਕੇ ਜੀ, ਆਹ ਦੇਖੋ ਫੇਸ ਕਰੋ ਚੈੱਕ। ਤੇ ਜਰਸੀ ਨਾਲ ਜੇ ਕ੍ਰਾਸ ਆ ਥੋੜਾ, ਤੁਹਾਨੂੰ ਕ੍ਰਾਸ ਦੱਸਿਆ ਐ ਨਹੀਂ ਵੀ ਪਿਓਰ ਕਹਿਤੀ ਆਪਾਂ ਹਨਾ ਜੰਗ, ਨਹੀਂ ਕ੍ਰਾਸ ਆ।
ਹਾਂ, ਕ੍ਰਾਸ ਆ, ਕ੍ਰਾਸ ਆ।
ਤੇ ਕੱਦ ਕਾਠ ਜਿੱਡਾ ਕੁ ਜਰਸੀ ਦਾ ਹੁੰਦਾ ਓਡਾ ਕੁ ਹੈਗਾ, ਤੇ ਬਾਕੀ ਦਾ ਸਮੀ ਵਾਲੀ ਵੀ ਪੂਰੀ ਆ ਹਨਾ।
ਪੂਰੀ ਪੂਰੀ ਸਮਝ, ਰੰਗ ਵੀ ਪੂਰਾ ਦੇਖੀ।
ਓਕੇ, ਵੱਛੀ ਦਾ ਕਰਦੀ ਆ ਥੋੜਾ ਜਿਹਾ ਹਨਾ।
ਹਾਂ, ਬੱਸੀ ਦਾ ਕਰਕੇ ਕਰ।
ਓਕੇ ਓਕੇ ਓਕੇ, ਲੈ ਚਲੋ। ਆਹ ਦੇਖੋ ਜੀ, ਕਿਆ ਬਾਤ ਆ, ਲੈ ਚਲੋ, ਲੈ ਚਲੋ, ਮੋੜ ਲਿਓ, ਚਲੋ ਲੈ ਚੱਲ, ਥੋੜੀ ਜਿਹੀ ਹੋਰ ਦਿਖਾ ਦਈਏ ਫਿਰ।
ਉਧਰੋਂ ਹਾਂ ਤੁਰੀ ਆਉਂਦੀ ਦਿਖਾ ਦਾਂਗੇ ਭਾਈ।
ਇੱਧਰ ਨੂੰ ਆਊ ਭਾਜੀ। ਓਕੇ ਜੀ, ਓਕੇ ਜੀ, ਮੋੜ ਲਿਓ ਫਿਰ, ਹੁਣ ਦਿਖਾ ਦਿੰਨੇ ਆਪਾਂ, ਕਰ ਲਓ ਚੈੱਕ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ 2 ਤੋਂ ਪਹਿਲਾਂ ਦਾ ਹੀ ਆ, ਠੀਕ ਆ ਜੀ। ਉਸ ਹਿਸਾਬ ਨਾਲ ਹੱਥ ਨੂੰ ਇਹਨੇ ਬਾਲ ਢਿੱਲਾਂ ਕੱਢ ਕੇ ਪੂਰੀ ਤਿਆਰ ਹੋ ਲੈਣਾਗਾ।
ਜਮਾਂ ਐਨ ਫਸ ਜਾਂਦੀ ਹੈ।
ਓਕੇ, ਤੇ ਧਾਰਾਂ ਧੁਰਾਂ ਤੁਹਾਨੂੰ ਮਾਰ ਕੇ ਦਿਖਾ ਦਿੱਤੀਆਂ ਗਈਆਂ। ਤੇ ਆਹ ਦੇਖੋ ਜੀ, ਅੱਗੇ ਵੀ ਆਪਣੇ ਚੈਨਲ ਤੇ ਵੀਡੀਓ ਹੈਗੀਆਂ ਬਾਈ ਦੀਆਂ, ਮਗਰ ਵੱਛੀ ਹੈਗੀ, ਤੇ ਮੁੱਲ ਪੁੱਛ ਕੇ ਦੱਸਦੇ ਆ ਤੁਹਾਨੂੰ। ਆਹ ਦੇਖੋ ਜੀ, ਥਣ ਲੇਵਾ ਕਰੋ ਨੇੜੇ ਤੋਂ ਚੈੱਕ ਕਰੋ ਜੀ ਚੈੱਕ, ਕਿਆ ਬਾਤ ਆ।
ਬਹੁਤ ਠੰਡੀ ਹੈ ਜੀ, ਠੰਡੀ ਆ ਨਹੀਂ।
ਓਕੇ ਠੀਕ ਆ ਵੀਰੇ। ਤੇ ਜੰਗ ਕਿੰਨੇ ਪੈਸੇ ਲੈ ਲਾਂਗੇ ਇਹਦੇ ਆਪਾਂ ਜਮਾ ਜਾਇਜ਼ ਜੀ?
ਇਹਦਾ ਆਪਾਂ ਮੁੱਲ 45 ਆ, ਮਾਣ ਤਾਣ ਹੋ ਜੂ।
ਹੋ ਜਾਊਗਾ ਮਾਨਤਾਨ?
ਮਾਣ ਤਾਨ ਹੋ ਜੂ।
ਮੌਕੇ ਤੇ ਵਧੀਆ ਮਾਣ ਤਾਨ ਹੋ ਜੂ।
ਵਧੀਆ ਕਰ ਦਿਆਂਗੇ।
ਓਕੇ, ਤੇ ਦੁੱਧ ਚਿੱਟਾ ਪਾਊ ਹਨਾ ਬਰਫ ਵਰਗਾ?
ਪੂਰਾ ਦੇ ਲੈ ਕਿਵੇਂ ਚਿੱਟਾ ਜੀ।
ਓਕੇ, ਤੇ ਬਾਕੀ ਦੀ ਗੱਲ, ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਇਹਨੇ 13 14 ਪਾ ਦੇਣਾ ਵੀਰੇ ਸੇਵਾ ਵਾਲੀ ਕੋਈ ਆਪਦੇ।
ਉਹਨੇ ਠੀਕ ਆ, ਇੰਨਾ ਤਾਂ ਨਾਰਮਲ ਗੱਲ ਆ ਏਡੀ ਕੁ ਤਾਂ।
ਹੁਣ ਦਲੀਆ ਦੁਲੀਆ ਪਾਊਗਾ ਅਗਲਾ ਹਨਾ, ਉਦੋਂ ਇਹਨੇ ਦੁੱਧ ਤੇ ਪੂਰਾ ਆ ਜਾਣਾ।
ਬਾਕੀ ਰੇਟ ਵੀ ਤੂੰ 13-14 ਕਿਲੋ ਵਾਲਾ ਹੀ ਕਰਿਆ ਹਨਾ।
ਇੰਨਾ ਕੀ ਕਰਿਆ ਕੋਈ, ਆਪਾਂ ਐ ਨਹੀਂ ਮੰਗਿਆ, 50 ਨਹੀਂ ਮੰਗਿਆ ਕੋਈ ਹਨਾ। ਇਹਦੇ ਤੋਂ ਵੀ ਆਪਾਂ ਮਾਨਤਾਨ
ਓਕੇ, ਆ ਬੱਚੀ ਤੁਹਾਨੂੰ ਫੇਰ ਦਿਖਾ ਦਈਏ, ਮਗਰ ਵੀ ਪਲੱਸ ਪੁਆਇੰਟ ਵੱਛੀ ਹੈਗੀ ਹਨਾ।
ਪੂਰੀ ਚੰਗਿਆ ਦੇਖਣ ਨਾਲ ਵੀ ਕੱਲ ਹੀ ਸੂਈ ਆ, ਕੱਲ ਹੀ ਸੂਈ ਆ ਹਜੇ।
ਆਹ ਦੇਖੋ ਜੀ, ਨਾੜੂਆ ਨੂੜੂਆ ਨਾਲ ਆ ਤੇ ਬੈਠ ਦੇ ਥਣ ਥੁਣ ਕਰ ਲਓ ਚੈੱਕ। ਤੇ ਹੁਣ ਆਪਾਂ ਜਿਹੜੀ ਗੱਭਣ ਲੈ ਕੇ ਆਏ ਹੁਣੇ ਤਾਰੀ ਜਿਹੜੀ ਗੱਡੀ ਤੋਂ, ਇਹਦੀ ਕੀ ਡਿਟੇਲ?
ਇਹ ਹੁਣੇ ਤਾਰੀ ਆਪਾਂ ਚੱਲ ਦਿਖਾ ਦਿੰਦੇ ਆ ਹਨਾ, ਸਫਰ ਚ ਭੰਨੀ ਵੀ ਆ, ਵੱਡੀ ਵਹਿੜ ਆ ਨਾ।
ਹਾਂਜੀ, ਦਿਖਾ ਦਿਓ ਮਾੜੀ ਜੀ। ਠੀਕ ਆ ਵੀਰੇ, ਇਹਦੀ ਕੀ ਡਿਟੇਲ ਆ? ਖੜੀ ਰਹਿਣ ਦੇ, ਖੜੀ ਹੋਈ ਦਿਖਾ ਦਿੰਦੇ ਆ ਜਾਂ ਤੋਰ ਕੇ ਦਿਖਾ ਦਿੰਦੇ ਆ।
ਇਹਦਾ ਇਹਦੇ ਇਹਦੇ 10 ਦਿਨ ਪਏ ਆ ਹਜੇ ਬਾਕੀ।
10 ਦਿਨ ਪਏ ਆ। ਤੇ ਕਿੰਨਾ ਦੁੱਧ ਦੂਜਾ ਸੂਆ ਆ ਗਿਆ ਇਹਦਾ ਵੀ
ਹਾਂ, ਦੂਜਾ ਸੂਆ ਆ ਗਿਆ, ਇਹ ਦੇ ਦੂਗੀ 16 17 ਕਿਲੋ 17 ਕਿਲੋ।
16-17 ਕਿਲੋ ਖੁੱਲਾ ਦੇ ਦੂ ਹਨਾ।
ਹਾਂ, ਹੁਣ ਤਾਂ ਇਹ ਭੁੱਖੀ ਤੇ ਹੀ ਖੜੀ ਆ, ਆਈ ਆ ਹਜੇ।
ਭੁੱਖੀ ਤੇ ਉਹਦੇ ਦੀਂਦੀ ਆ। ਠੀਕ ਆ ਵੀਰੇ, ਤੇ ਇਹ ਕੱਦ ਕਾਠ ਵਾਲੀ ਆ ਗਈ ਹਨਾ।
ਆ ਬਾਈ ਵੀ ਗੱਡੀ ਵਾਲਾ ਬੈਠਾ, ਕੋਈ ਅਗਲਾ ਕਹੇ ਉਹੀ ਕਹੀ ਜਾਂਦੇ ਆ। ਇਹ ਕੱਦ ਕਾਠ ਵਾਲੀ ਆ, ਵੱਡੀ ਆ ਨਾ।
ਠੀਕ ਆ, ਤੇ ਕਿੰਨੇ ਦਿਨ ਕੱਢ ਜੂ ਜੰਗ? ਖੋਲ ਦੇ ਇਹਨੂੰ ਵੀ ਤੋਰ ਕੇ ਦਿਖਾਈ ਦੇਗੇ।
ਇਹ 10 ਦਿਨ ਕੱਢੂਗੀ।
10 ਦਿਨ ਕੱਢੂ। ਤੇ ਪੈਸੇ ਕਿੰਨੇ ਲਵਾਂਗੇ ਇਹਦੇ?
ਇਹ ਆਪਾਂ ਦੇ ਦਾਂਗੇ 53 ਦੀ ਸਰ, ਮਾਨਤਾਨ ਹੋ ਜੂ।
ਠੀਕ ਆ, ਮਾਨਤਾਨ ਹੋ ਜੂ। ਤੇ ਬਾਕੀ ਦੇ ਤਿਆਰ ਹੋ ਗਈ ਸੂਪ ਹੀ, ਫੇਰ ਆਪਾਂ ਵੀਡੀਓ ਦੀ ਜ਼ਰੂਰ ਕਰਾਂਗੇ ਹਨਾ ਦੁਬਾਰਾ।
ਤਾਂ ਆਪਾਂ ਕਰਾਂਗੇ ਜੀ ਵੀਡੀਓ ਕੱਲ ਪਰਸੋਂ ਨੂੰ ਆਪਾਂ ਇਹਨੂੰ ਦਿਖਾਵਾਂਗੇ ਤੇ ਵਧੀਆ ਤਿਆਰ ਹੋਈ ਵੀ ਹੋਊ।
ਹਾਂ, ਇਹ ਤਾਂ ਆਪਾਂ ਉਹੀ ਦਿਖਾਤੀ ਅੱਜ। ਹਾਂ, ਜਦੋਂ ਤਿਆਰ ਹੋ ਗਈ, ਹਜੇ ਆਈ ਆ ਵਿਚਾਰੀ।
ਕਿਉਂ ਹੁਣ ਇਹਦਾ ਲੇਵਾ ਵੀ ਚੱਕਿਆ ਵਾ,
ਹਾਂ, ਗੱਡੀ ਵੀ ਬਾਹਰ 'ਚ ਖੜੀ ਆ ਬਾਈ ਦੇ ਹਜੇ। ਤੇ ਬਾਕੀ ਦਾ ਕੱਦ ਕਾਠ ਵਾਲੀ ਆ, ਮੁੱਲ 53 ਕਰਿਆ, ਮਾਨਤਾਨ ਹੋ ਜਾਊਗਾ। ਆਹ ਦੇਖੋ ਜੀ, ਮੋੜ ਲਿਓ ਜੰਗ।
ਪੂਰੀ ਵੱਡੀ ਤੇ ਬੇਲ ਵਾਲੀ ਐ ਨਿੱਕੀ ਜਿਹੀ।
ਹਾਂ, ਬਾਈ ਦੇ ਹਿਸਾਬ ਨਾਲ, ਕੱਦ ਦੇ ਹਿਸਾਬ ਨਾਲ। ਤੇ ਬਾਕੀ ਦਾ ਇਹ ਜਮਾ ਪਿਓਰ ਹੈਗੀ, ਜਮਾ ਪਿਓਰ ਆ, ਜਾਤ ਵਾਲੀ ਆ।
ਹਾਂ ਹਾਂ, ਪੂਰੀ ਬੇਲ ਆ, ਪੂਰੀ ਡਬਲ ਆ।
ਤੇ ਜੰਗ ਤੈਨੂੰ ਬਾਹਰ ਕਰ ਦਿਆਂ ਨਾ, ਜਰਸੀ ਵੱਧ ਲਿਆਉਣਾ।
ਹਾਂ, ਐਂ ਜਾਂਦੇ ਆ ਬਈ, ਦੇਖਦੇ ਆ ਵੀ ਆ
ਠੀਕ ਆ, ਤੇਰਾ ਉਹੀ ਗੱਲ ਹੋਈ ਪਈ ਆ ਵੀ ਜੇ ਅਗਲਾ ਫੋਨ ਕਰਦਾ ਕਹਿੰਦਾ ਜੰਗ ਨੂੰ ਕਰੋ ਤੇ ਉੱਥੇ ਜਰਸੀ ਹੋਊਗੀ ਹਨਾ।
ਜਰਸੀ ਵਾਲਾ ਯਾਰ ਆਪਾਂ ਨੂੰ ਫੋਨ ਕਰ ਲੈਂਦਾ। ਹਾਂ, ਹੁਣ ਜਿਹੜਾ ਡੱਬੀਆਂ ਲਿਆਉਂਦਾ ਉਹਨੂੰ ਡੱਬੀਆਂ ਵਾਲਾ ਫੋਨ ਆਈ ਜਾਂਦਾ।
ਹਾਂ, ਓਕੇ। ਹਾਂ, ਡੱਬੀਆਂ ਵਾਲਾ ਫੋਨ। ਤੇ ਬਾਕੀ ਤੇਰੇ ਮੁੱਲ ਜੇ ਜਾਇਜ਼ ਹੁੰਦੇ ਆ ਹਨਾ।
ਕੋਈ ਗਰਮ ਨਹੀਂ ਵੀਰੇ, ਲੈ
ਆਹ ਦੇਖੋ ਜੀ, ਕੋਈ ਗਰਮ ਨਹੀਂ, ਜੇ ਤੁਸੀਂ ਸਾਂਭ ਲਓਗੇ 60-10 ਦਿਨ ਤਾਂ ਇਹ ਲੈ ਲਿਓ, ਤੇ ਬਾਕੀ ਦੁੱਧ ਪਾ ਦੇਣਾ।
ਗਰਮ ਨਹੀਂ ਵੀਰੇ। ਹਾਂ, ਇਹ ਆਪਾਂ ਜੇ ਤੜਕੋ ਦਿਖਾਉਣੀ ਨਹੀਂ ਨਾ ਤੇ ਹੋਰ ਰੂਪ ਹੋਣਾ ਜੀ।
ਹਾਂ, ਪਿਓਰ ਆ ਹਨਾ ਜਮਾ।
ਪਿਓਰ ਆ।
ਤੇ ਬਾਕੀ ਦੀ ਗੱਲ ਚੰਗੀ ਆ ਵੀਰੇ, ਕਰ ਲਿਓ ਬਾਈ ਨਾਲ ਸੰਪਰਕ। ਨੰਬਰ ਬਾਈ ਦਾ ਫੇਰ ਪੁੱਛ ਲੈਂਦੇ, ਨੰਬਰ ਬੋਲਿਓ ਜੀ।
8727809154, ਪਿੰਡ ਹਿੰਮਤ।
ਪਿੰਡ ਹਿੰਮਤਪੁਰਾ, ਨੇੜੇ ਤੇੜੇ ਪਿੰਡ ਕਿਹੜੇ ਰਹਿ ਗਏ?
ਨੇੜੇ ਆਪਣੇ ਆ ਮੱਝੂ ਕੇ ਰਹਿ ਗਿਆ, ਇਧਰ ਆ ਮਾਸੀ ਕੇ ਰਹਿ ਗਿਆ, ਭਾਗੀ ਕੇ ਰਹਿ ਗਿਆ, ਇਹ ਨੇੜੇ ਨੇੜੇ ਹੀ ਆ।
ਓਕੇ ਓਕੇ, ਠੀਕ ਆ ਵੀਰੇ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।